ਫੌਜੀ ਸਾਹਿਬ ਨੇ ਕਿਹਾ, ਉਹ ਯਾਰ DA ਨਹੀਂ ਮਿਲ ਰਿਹਾ, DA ਤਾਂ ਸਾਰਿਆਂ ਨੂੰ ਨਹੀਂ ਮਿਲ ਰਿਹਾ। ਜਿਹੜਾ 2016 ਤੋਂ ਬਾਅਦ ਆਇਆ ਉਹਨੂੰ ਵੀ ਨਹੀਂ ਮਿਲ ਰਿਹਾ, ਜਿਹੜਾ 2021 ਬਾਅਦ ਆਇਆ ਉਹਨੂੰ ਵੀ ਨਹੀਂ ਮਿਲ ਰਿਹਾ, ਜਿਹੜਾ ਰਿਟਾਇਰ ਹੋ ਗਿਆ ਉਹਨੂੰ ਵੀ ਨਹੀਂ ਮਿਲ ਰਿਹਾ ਤੇ ਸਾਡੇ ਵਰਗਿਆਂ ਨੂੰ ਨਹੀਂ ਮਿਲ ਰਿਹਾ। ਪਰ ਕਹਿੰਦੇ DA ਲੈ ਕੇ ਚੁੱਪ ਕਰ ਜਾਂਦੇ ਆ। ਮਤਲਬ ਇਹ ਹੈ ਕਿ DA ਵੀ ਨਾ ਲਈਏ, ਹੁਣ DA ਵੀ ਨਹੀਂ ਮਿਲ ਰਿਹਾ। OPS ਵਾਲੇ ਅਲੱਗ ਆ, 2016 ਵਾਲੇ ਅਲੱਗ ਆ, 2021 ਵਾਲੇ ਅਲੱਗ ਆ, DA ਵਾਲੇ ਅਲੱਗ ਆ, 2011 ਵਾਲੇ ਅਲੱਗ ਆ। ਤੇ ਲੜਾਈ ਕਿਵੇਂ ਲੜੀ ਜਾਵੇ? ਤੇ ਜਦੋਂ ਮੰਗਾਂ ਰੱਖ ਦਿਓ, ਕਹਿੰਦੇ ਪਹਿਲੇ ਤੇ ਸਾਡੀ ਰੱਖ ਲਓ, ਫਿਰ ਤੇ ਅਸੀਂ ਆਵਾਂਗੇ, ਜੇ ਸਾਡੀ ਤੀਜੇ ਦੇ ਅਸੀਂ ਨਹੀਂ ਆਉਂਦੇ। ਲਓ ਜੀ, ਕਰ ਲਓ ਘਿਓ ਨੂੰ ਭਾਂਡਾ। ਤੇ ਸਾਡੇ ਵਰਗੇ ਕਹਿੰਦਾ, ਲਓ ਯਾਰ ਫਿਰ ਤੁਸੀਂ ਐਂ ਕਰੋ, ਆਪਣੀ ਲੜਾਈ ਆਪੇ ਲੜ ਲਓ। ਮੇਰੇ ਵਰਗਾ ਕਹਿੰਦਾ, ਮੈਂ ਪਿੱਛੇ ਹਟ ਜਾਂਦਾ, ਮੈਂ ਕੀ ਲੈਣਾ ਤੇਰਾ। ਜਿਵੇਂ ਫੌਜੀ ਸਾਹਿਬ ਨੇ ਕਿਹਾ, ਉਹ ਯਾਰ DA ਨਹੀਂ ਮਿਲ ਰਿਹਾ, DA ਤਾਂ ਸਾਰਿਆਂ ਨੂੰ ਨਹੀਂ ਮਿਲ ਰਿਹਾ। ਜਿਹੜਾ 2016 ਤੋਂ ਬਾਅਦ ਆਇਆ ਉਹਨੂੰ ਵੀ ਨਹੀਂ ਮਿਲ ਰਿਹਾ, ਜਿਹੜਾ 2021 ਬਾਅਦ ਆਇਆ ਉਹਨੂੰ ਵੀ ਨਹੀਂ ਮਿਲ ਰਿਹਾ, ਜਿਹੜਾ ਰਿਟਾਇਰ ਹੋ ਗਿਆ ਉਹਨੂੰ ਵੀ ਨਹੀਂ ਮਿਲ ਰਿਹਾ ਤੇ ਸਾਡੇ ਵਰਗਿਆਂ ਨੂੰ ਨਹੀਂ ਮਿਲ ਰਿਹਾ। ਪਰ ਕਹਿੰਦੇ DA ਲੈ ਕੇ ਚੁੱਪ ਕਰ ਜਾਂਦੇ ਆ। ਮਤਲਬ ਇਹ ਹੈ ਕਿ DA ਵੀ ਨਾ ਲਈਏ, ਹੁਣ DA ਵੀ ਨਹੀਂ ਮਿਲ ਰਿਹਾ। OPS ਵਾਲੇ ਅਲੱਗ ਆ, 2016 ਵਾਲੇ ਅਲੱਗ ਆ, 2021 ਵਾਲੇ ਅਲੱਗ ਆ, DA ਵਾਲੇ ਅਲੱਗ ਆ, 2011 ਵਾਲੇ ਅਲੱਗ ਆ। ਤੇ ਲੜਾਈ ਕਿਵੇਂ ਲੜੀ ਜਾਵੇ? ਤੇ ਜਦੋਂ ਮੰਗਾਂ ਰੱਖ ਦਿਓ, ਕਹਿੰਦੇ ਪਹਿਲੇ ਤੇ ਸਾਡੀ ਰੱਖ ਲਓ, ਫਿਰ ਤੇ ਅਸੀਂ ਆਵਾਂਗੇ, ਜੇ ਸਾਡੀ ਤੀਜੇ ਦੇ ਅਸੀਂ ਨਹੀਂ ਆਉਂਦੇ। ਲਓ ਜੀ, ਕਰ ਲਓ ਘਿਓ ਨੂੰ ਭਾਂਡਾ। ਤੇ ਸਾਡੇ ਵਰਗੇ ਕਹਿੰਦਾ, ਲਓ ਯਾਰ ਫਿਰ ਤੁਸੀਂ ਐਂ ਕਰੋ, ਆਪਣੀ ਲੜਾਈ ਆਪੇ ਲੜ ਲਓ। ਮੇਰੇ ਵਰਗਾ ਕਹਿੰਦਾ, ਮੈਂ ਪਿੱਛੇ ਹਟ ਜਾਂਦਾ, ਮੈਂ ਕੀ ਲੈਣਾ ਤੇਰਾ। ਜਿਵੇਂ ਫੌਜੀ ਸਾਹਿਬ ਨੇ ਕਿਹਾ, ਉਹ ਯਾਰ DA ਨਹੀਂ ਮਿਲ ਰਿਹਾ, DA ਤਾਂ ਸਾਰਿਆਂ ਨੂੰ ਨਹੀਂ ਮਿਲ ਰਿਹਾ। ਜਿਹੜਾ 2016 ਤੋਂ ਬਾਅਦ ਆਇਆ ਉਹਨੂੰ ਵੀ ਨਹੀਂ ਮਿਲ ਰਿਹਾ, ਜਿਹੜਾ 2021 ਬਾਅਦ ਆਇਆ ਉਹਨੂੰ ਵੀ ਨਹੀਂ ਮਿਲ ਰਿਹਾ, ਜਿਹੜਾ ਰਿਟਾਇਰ ਹੋ ਗਿਆ ਉਹਨੂੰ ਵੀ ਨਹੀਂ ਮਿਲ ਰਿਹਾ ਤੇ ਸਾਡੇ ਵਰਗਿਆਂ ਨੂੰ ਨਹੀਂ ਮਿਲ ਰਿਹਾ। ਪਰ ਕਹਿੰਦੇ DA ਲੈ ਕੇ ਚੁੱਪ ਕਰ ਜਾਂਦੇ ਆ। ਮਤਲਬ ਇਹ ਹੈ ਕਿ DA ਵੀ ਨਾ ਲਈਏ, ਹੁਣ DA ਵੀ ਨਹੀਂ ਮਿਲ ਰਿਹਾ। OPS ਵਾਲੇ ਅਲੱਗ ਆ, 2016 ਵਾਲੇ ਅਲੱਗ ਆ, 2021 ਵਾਲੇ ਅਲੱਗ ਆ, DA ਵਾਲੇ ਅਲੱਗ ਆ, 2011 ਵਾਲੇ ਅਲੱਗ ਆ। ਤੇ ਲੜਾਈ ਕਿਵੇਂ ਲੜੀ ਜਾਵੇ? ਤੇ ਜਦੋਂ ਮੰਗਾਂ ਰੱਖ ਦਿਓ, ਕਹਿੰਦੇ ਪਹਿਲੇ ਤੇ ਸਾਡੀ ਰੱਖ ਲਓ, ਫਿਰ ਤੇ ਅਸੀਂ ਆਵਾਂਗੇ, ਜੇ ਸਾਡੀ ਤੀਜੇ ਦੇ ਅਸੀਂ ਨਹੀਂ ਆਉਂਦੇ। ਲਓ ਜੀ, ਕਰ ਲਓ ਘਿਓ ਨੂੰ ਭਾਂਡਾ। ਤੇ ਸਾਡੇ ਵਰਗੇ ਕਹਿੰਦਾ, ਲਓ ਯਾਰ ਫਿਰ ਤੁਸੀਂ ਐਂ ਕਰੋ, ਆਪਣੀ ਲੜਾਈ ਆਪੇ ਲੜ ਲਓ। ਮੇਰੇ ਵਰਗਾ ਕਹਿੰਦਾ, ਮੈਂ ਪਿੱਛੇ ਹਟ ਜਾਂਦਾ, ਮੈਂ ਕੀ ਲੈਣਾ ਤੇਰਾ। ਜਿਵੇਂ ਫੌਜੀ ਸਾਹਿਬ ਨੇ ਕਿਹਾ, ਉਹ ਯਾਰ DA ਨਹੀਂ ਮਿਲ ਰਿਹਾ, DA ਤਾਂ ਸਾਰਿਆਂ ਨੂੰ ਨਹੀਂ ਮਿਲ ਰਿਹਾ। ਜਿਹੜਾ 2016 ਤੋਂ ਬਾਅਦ ਆਇਆ ਉਹਨੂੰ ਵੀ ਨਹੀਂ ਮਿਲ ਰਿਹਾ, ਜਿਹੜਾ 2021 ਬਾਅਦ ਆਇਆ ਉਹਨੂੰ ਵੀ ਨਹੀਂ ਮਿਲ ਰਿਹਾ, ਜਿਹੜਾ ਰਿਟਾਇਰ ਹੋ ਗਿਆ ਉਹਨੂੰ ਵੀ ਨਹੀਂ ਮਿਲ ਰਿਹਾ ਤੇ ਸਾਡੇ ਵਰਗਿਆਂ ਨੂੰ ਨਹੀਂ ਮਿਲ ਰਿਹਾ। ਪਰ ਕਹਿੰਦੇ DA ਲੈ ਕੇ ਚੁੱਪ ਕਰ ਜਾਂਦੇ ਆ। ਮਤਲਬ ਇਹ ਹੈ।
ਜੀ ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।